ਹਿਸਾਬ ਨਾਲ। ਸੋ ਵੀਰ ਜੀ, ਤੁਸੀਂ ਚੜ੍ਹਦੀ ਕਲਾ ਚੋਂ।
ਵਾਹਿਗੁਰੂ ਚੜ੍ਹਦੀ ਕਲਾ ਬਾਈ।
ਸੋ ਇਸ ਚੈਨਲ ਪਿਛਲੀ ਵੀ ਵੀਡੀਓ ਤੁਹਾਡੀ ਪਾਈ ਸੀ, ਉਦੋਂ ਤੁਸੀਂ ਮੌਜੂਦ ਨਹੀਂ ਸੀ। ਸੋ ਇਸ ਕਰਕੇ ਦੁਬਾਰਾ ਤੁਹਾਡੇ ਕੋਲ ਆਏ ਆ। ਸੋ ਸੰਗਤ ਤੁਹਾਡੀ ਦੁਕਾਨ ਤੇ ਆਉਣਾ ਚਾਹੁੰਦੀ ਆ। ਸੋ ਪਹਿਲਾਂ ਥੋੜ੍ਹਾ ਜਿਹਾ ਆਪਾਂ ਐਡਰੈਸ ਆਪਣਾ ਤੇ ਸਾਰਾ ਦਰਬਾਰ ਸਾਹਿਬ ਦੇ ਨੇੜੇ ਹੀ ਆ ਜੀ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋ ਐਡਰੈਸ ਜਿਹੜਾ ਆਪਾਂ ਸੰਗਤ ਨੂੰ ਜਿਹੜਾ ਐਂਡ ਤੇ ਦੱਸ ਦਿੰਨੇ ਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਜੀ, ਆਹ ਪੇਚ ਕਵਚ ਨੇ ਜੀ ਸਾਰੇ ਤੁਹਾਡੇ ਕੋਲ, ਤੇ ਕੱਢ ਕੇ ਦਿਖਾਓਗੇ ਜੀ?
ਹਾਂਜੀ Khalsa ਜੀ, ਹਾਂਜੀ। ਲਓ Khalsa ਜੀ।
ਇਹ ਨਾਲ ਨਾਲ ਤੁਸੀਂ ਦੱਸੀ ਜਾਓ, ਇਹ ਕਿੰਨੇ ਕੁ ਦਾ ਆ ਜਾਂਦਾ ਜੀ ਇਹ ਪੇਚ ਕਵਚ?
ਇਹ 1000 ਰੁਪਏ ਤੋਂ ਸਟਾਰਟ ਹੋ ਜਾਂਦਾ ਵੀਰ ਜੀ।
1000 ਰੁਪਏ ਤੋਂ। ਤੇ ਇਸ ਤੋਂ ਸਸਤਾ ਵੀ ਤੁਹਾਡੇ ਕੋਲ?
ਇਹ ਤੋਂ ਸਸਤੇ ਵੀ ਆ ਜੀ ਆਪਣੇ ਕੋਲ 500, 550 ਦੀ ਰੇਂਜ, ਇਹ ਤੋਂ ਸਸਤੇ ਵੀ ਆਪਾਂ ਬਣਾਉਣੇ ਚਾਲੂ ਕੀਤੇ ਆ ਜੀ।
ਅੱਛਾ ਜੀ, ਮੰਨ ਲਓ ਜੇ ਕੋਈ ਗਰੀਬ ਸਿੱਖ ਵੀ ਆਉਂਦਾ ਵਾ ਤੇ ਉਹਦੇ ਨਾਲ ਵੀ ਸਾਰਾ ਤੁਸੀਂ ਉਹ ਵਰਤਾਰਾ ਕਰ ਦਿੰਦੇ ਹੋ।
ਸਾਰਾ
ਸੋ ਇਹ ਤੁਸੀਂ ਕੱਲਾ ਕੱਲਾ ਪੇਚ ਕਵਚ ਕੱਢ ਕੇ ਤੇ ਨਾਲ ਹੀ ਤੁਸੀਂ ਪ੍ਰਾਈਸ ਦੱਸੀ ਚੱਲਿਓ ਜੀ। ਇਹ ਕੀ ਕਿੰਨੇ ਦਾ ਵਾ ਜੀ ਇਹ?
ਇਹ 1200।
1200 ਰੁਪਏ ਦਾ। ਦਿਖਾਇਓ, ਦੇਖ ਸਕਦੇ ਆ।
ਲਓ Khalsa ਜੀ, ਲਓ ਜੀ, ਲਓ।
ਸੋ ਸੰਗਤ ਜੀ, ਆ ਤੁਸੀਂ ਪੇਚ ਕਵਚ ਦੀ ਬਣਾਵਟ ਦੇਖੋ ਤੇ ਆ ਡਿਜ਼ਾਈਨ Khalsa ਜੀ ਫਿਰ ਹਨਾ ਇਹ ਸਪੈਸ਼ਲੀ ਬਣਵਾਏ ਜਾਂਦੇ ਨੇ?
ਸਪੈਸ਼ਲ ਬਣਾਉਂਦੇ, ਆਪਣੇ ਬਣਾਈ ਦੇ, ਤਿਆਰ ਕਰੀ ਦੇ ਜੀ।
ਅੱਛਾ ਜੀ, ਇਹ ਤੁਸੀਂ ਤਿਆਰ ਕਰਵਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਸੋ ਤੁਹਾਨੂੰ ਪਹਿਲਾਂ ਪੇਚ ਕਵਚ ਦਾ ਡਿਜ਼ਾਈਨ ਦੇਖੋ ਤੁਸੀਂ, ਕਿੰਨਾ ਸੋਹਣਾ ਬਣਿਆ ਹੋਇਆ। ਸੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ। ਅੱਛਾ ਜੀ, ਫਿਰ ਤੁਹਾਡੇ ਕੋਲ 500 ਰੁਪਏ ਤੋਂ ਵੀ ਸਟਾਰਟ ਹੋ ਜਾਂਦੀ ਜੀ। ਮੰਨ ਲਓ ਵੀ ਜੇ ਕੋਈ ਗਰੀਬ ਗੁਰਸਿੱਖ ਵੀ ਆਉਂਦਾ, ਸੋ ਉਹ ਚੀਜ਼ ਵੀ ਹਨਾ ਲੈ ਸਕਦਾ।
ਹਾਂਜੀ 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 Khalsa. ਹਾਂਜੀ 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 ਹਾਂਜੀ।
ਸੋ ਇੱਧਰ ਆਹ ਦੇਖ ਸਕਦੇ ਹੋ ਤੁਸੀਂ ਪੇਚ ਕਵਚ ਸਾਰੇ। ਸੋ ਆਹ ਕਟਾਰ ਦੇ ਵੀ ਦਰਸ਼ਨ ਕਰਾਓ ਜੀ, ਸੋ ਸੰਗਤਾਂ ਜਿਹੜੀਆਂ ਕਟਾਰ ਵੀ ਦੇਖ ਸਕਣ।
ਲਓ।
ਵਾਹ, ਇਹ ਨਵੀਂ ਆ ਕਟਾਰ ਕੇ ਪੁਰਾਤਨ ਆ ਜੀ, ਕਿਵੇਂ?
ਇਹ ਪੁਰਾਣੀ ਹੈ ਜੀ।
ਅੱਛਾ, ਇਹ ਪੁਰਾਣੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਲਗਭਗ ਇਹ ਤਾਂ ਫਿਰ ਬਹੁਤ ਮਹਿੰਗੀ ਹੋਊਗੀ ਜੀ, ਕਿਉਂਕਿ ਸ਼ਸਤਰ ਦੀ ਤੇ ਕੋਈ ਕੀਮਤ ਨਹੀਂ ਹਨਾ ਜੀ।
ਹਾਂਜੀ ਹਾਂਜੀ Khalsa ਜੀ।
ਸ਼ਸਤਰ ਤੇ ਜੇ 500 ਤੋਂ ਸਟਾਰਟ ਹੁੰਦਾ, 5 ਲੱਖ ਤੇ ਕਰੋੜਾਂ ਤੱਕ ਵੀ ਜਾਂਦੇ ਨੇ ਜੀ, ਹਨਾ ਜੀ।
ਹਾਂਜੀ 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 ਹਾਂਜੀ।
ਸੋ ਸ਼ਸਤਰਾਂ ਦੀ ਆਪਾਂ ਕੀਮਤ ਨਹੀਂ ਪਾ ਸਕਦੇ, ਪਰ ਫਿਰ ਵੀ ਭਾਈ ਸਾਹਿਬ ਸਾਨੂੰ ਦੱਸ ਦੇਣਗੇ ਵੀ ਇਹ ਜੇ ਕਿਸੇ ਵੀਰ ਨੇ ਜਾਂ ਕਿਸੇ ਵੀ ਸੰਗਤ ਚੋਂ ਬਾਹਰੋਂ ਵੀ ਬੜੀਆਂ ਸੰਗਤਾਂ ਆਪਾਂ ਨੂੰ ਦੇਖਦੀਆਂ ਨੇ, ਜੇ ਮੰਨ ਲਓ ਕਿਸੇ ਨੇ ਲੈਣੀ ਆ ਤੇ ਆਪਣੇ ਜੇ ਕੋਈ ਸਾਡਾ ਨਾਂ ਲੈ ਕੇ ਵੀ ਆਉਂਦਾ ਤੇ ਕੀ ਰਿਆਇਤ ਕਰਦੇ ਹੋ, ਕਿੰਨੇ ਦੀ ਦਿੰਦੇ ਹੋ ਜੀ ਤੁਸੀਂ?
ਹਾਂਜੀ ਹਾਂਜੀ। ਇਹ ਬਾਬਾ ਜੀ ਆਪਾਂ 25,000 ਤੋਂ ਸਟਾਰਟ ਹੋ ਜਾਂਦੀ ਪੁਰਾਣੀ ਤੋਂ ਪੁਰਾਣੀ।
ਅੱਛਾ ਜੀ,
ਫਿਰ ਸਸਤੀ ਤੋਂ ਸਸਤੀ ਆਪਣੇ ਕੋਲ 2000, 1500 ਤੋਂ ਵੀ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਇਹ ਲੋਹਾ ਫਲਾਦ ਦਾ ਕਿ ਕਿਹੜਾ ਲੋਹਾ ਜੀ?
ਔਲਾਦ ਦਾ ਜੀ।
ਅੱਛਾ, ਇਹ ਫਲਾਦ ਦਾ ਲੋਹਾ।
ਹਾਂਜੀ ਹਾਂਜੀ ਹਾਂਜੀ।
ਸੋ ਮੈਂ ਨਾਲ ਹੀ ਇਹ ਸੰਗਤਾਂ ਨੂੰ ਇਹਦੇ ਦਰਸ਼ਨ ਵੀ ਕਰਵਾ ਸਕਦਾ। ਸੋ ਆਹ ਤੁਸੀਂ ਦੇਖ ਸਕਦੇ ਆ ਫਲਾਦੀ ਕਟਾਰ ਹੈ ਜਿਹੜੀ ਕਿ ਬਹੁਤ ਪੁਰਾਤਨ ਹੈ। ਆਹ ਤੁਸੀਂ ਬਣਤਰ ਦੇਖ ਸਕਦੇ ਆ, ਇਹਦੇ ਜੌਹਰ ਵੀ ਨੇ। ਸੋ ਆਹ ਤੁਸੀਂ ਦੇਖ ਸਕਦੇ ਆ ਕਟਾਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਹੋਰ ਕਟਾਰਾਂ ਇਹਨਾਂ ਕੋਲ ਆਹ ਦੇਖ ਸਕਦੇ ਆ, ਹੋਰ ਪੁਰਾਤਨ ਕਟਾਰਾਂ ਮੌਜੂਦ ਨੇ। ਸੋ ਜੇਕਰ ਤੁਸੀਂ ਨਾਰਮਲ ਪੱਤਾ ਹੋਊਗਾ, ਉਹ ਕਟਾਰ ਕਿੰਨੇ ਤੱਕ ਮਿਲ ਜਾਂਦੀ ਹੈ ਜੀ? ਜਿਵੇਂ ਆਹ ਮੰਨ ਲਓ ਤੁਹਾਡੇ ਕੋਲ ਕਟਾਰ ਆ ਜੀ, ਆਹ ਪੁਰਾਤਨ।
ਇਹ ਵੀ ਪੁਰਾਤਨ ਹੈ ਜੀ।
ਹਾਂਜੀ, ਇਹ ਕਿੰਨੇ ਤੱਕ ਮਿਲ ਸਕਦੀ ਹੈ ਜੀ ਤੁਹਾਡੇ ਕੋਲ?
ਇਹ 5500 ਰੁਪਏ ਦੀ ਹੈ।
5500। ਸੋ ਤੁਸੀਂ ਦੇਖ ਸਕਦੇ ਆ Khalsa ਜੀ, ਕਿਉਂਕਿ ਸ਼ਸਤਰਾਂ ਦੇ ਜਿਹੜੇ ਲੋਕ ਨੇ ਜਾਂ ਜਿਹੜੀ ਸੰਗਤ ਬਹੁਤ ਸ਼ੌਕੀਨ ਨੇ ਵਿਦੇਸ਼ਾਂ ਤੋਂ, ਇਹਨਾਂ ਕੋਲ ਪੁਰਾਤਨ ਤੋਂ ਪੁਰਾਤਨ ਕਟਾਰਾਂ ਵੀ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ।
ਹਾਂਜੀ ਹਾਂਜੀ।
ਤੁਸੀਂ ਪੁਰਾਤਨ ਕਟਾਰ ਦੇ ਨਾਲ ਦਰਸ਼ਨ ਕਰ ਰਹੇ ਹੋ, ਨਾਲ ਤੁਸੀਂ ਦੇਖ ਰਹੇ ਹੋ। ਜੇਕਰ ਤੁਸੀਂ ਨਵੇਂ ਪੇਚ ਕਵਚ ਵੀ ਲੈਣਾ ਚਾਹੁੰਦੇ ਹੋ, ਨਵੇਂ ਪੇਚ ਕਵਚ ਵੀ ਤੁਹਾਨੂੰ ਇਹਨਾਂ ਦੀ ਦੁਕਾਨ ਤੋਂ ਮਿਲ ਜਾਣਗੇ। ਸੋ ਨਾਲ ਦੀ ਨਾਲ ਹੀ ਆਹ ਦੇਖੋ, ਅੱਛਾ ਜੀ, ਛੋਟੀ ਇਹ ਬੱਚੇ ਦੀ ਕਟਾਰ ਹੈ ਜੀ, ਹਨਾ ਜੀ?
ਆਹ ਦੇਖੋ ਜੀ। ਬੱਚਿਆਂ ਦੀ ਹੈ ਜੀ।
ਅੱਛਾ, ਜੇ ਮੰਨ ਲਓ ਕੋਈ ਭਚੰਗੀ ਆ ਕਿਸੇ ਦਾ ਛੋਟਾ ਜਿਹਾ, ਬਾਹਰੋਂ ਜਾਂ ਅੰਦਰੋਂ, ਉਹ ਆਪਣੇ ਭਚੰਗੀ ਨੂੰ ਇਹ ਕਟਾਰ ਪਵਾ ਸਕਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।